ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ, ਤਰੱਕੀ ਦੇਵੇ, ਤੁਸੀਂ ਆਪਣੇ ਘਰੇ ਸਦਾ ਖੁਸ਼ ਰਹੋ। ਮੇਰੀ ਇਹੀ ਅਰਦਾਸ ਆ ਤੁਹਾਡੇ ਸਾਰਿਆਂ ਲਈ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਇੱਕ ਭੈਣ ਨੇ ਮੈਸੇਜ ਕੀਤਾ ਸੀ ਵੀ ਦੂਰ ਹੋ ਕੇ ਵੀਡੀਓ ਬਣਾਇਆ ਕਰੋ, ਰੰਗ ਕਲੀਅਰ ਨਹੀਂ ਦਿੰਦੇ। ਅੱਜ ਅਸੀਂ ਕਾਫੀ ਦੂਰੀ ਤੋਂ ਬਣਾ ਰਹੇ ਹਾਂ ਜੀ, ਤੇ ਮੈਸੇਜ ਕਰਕੇ ਜ਼ਰੂਰ ਦੱਸਣਾ ਵੀ ਵੀਡੀਓ ਵਧੀਆ ਬਣ ਗਈ, ਰੰਗ ਚੰਗੇ ਆ ਗਏ ਜੀ। ਤੇ ਅੱਜ ਆਪਾਂ ਜਿਹੜੇ ਅੱਜ ਵਾਲੇ ਆਪਣੇ ਆਏ ਆ ਜੀ ਕਰੈਸ਼ ਟਿਸ਼ੂ ਦੇ ਕੱਟ ਪੀਸ, ਇਹ ਆਏ ਆ ਜੀ ਆਪਣੇ ਵੀ ਚਾਰ, ਸਵਾ ਚਾਰ, ਸਾਢੇ ਚਾਰ, ਇਹ ਇਵੇਂ ਜਿਹੇ ਆਏ ਆ। ਪਰ ਇਹਨਾਂ ਦੀ ਜਿਹੜੀ ਕੀਮਤ ਹੈ ਜੀ ਬਹੁਤ ਘੱਟ ਆ। ਤੇ ਜਿਹੜੇ ਇਹਦੇ ਇਹ ਇੱਕ ਇਹਦੀ ਕਾਪੀ ਜਿਹੀ ਵੀ ਆਉਂਦੀ ਹੈ, ਕਰੜੇ ਜੇ ਖੜਮੇ ਜੇ, ਖੜਮੇ ਜੇ ਨਹੀਂ ਜੀ, ਸੌਫਟ ਸੌਫਟ ਹੈ, ਜਿੱਦਾਂ ਮਤਲਬ ਇੱਕ ਔਰਗੈਂਜਾ ਜਿਹਾ ਹੁੰਦਾ ਸੌਫਟ ਜਿਹਾ, ਉਵੇਂ ਹੈ। ਬਹੁਤ ਵਧੀਆ ਚੀਜ਼ ਹੈ। ਤੁਸੀਂ ਜੇ ਕੋਈ ਗੁੜੀਆ ਵਰਕ ਸਿੱਖ ਰਹੀ ਹੈ ਜਾਂ ਵਰਕ ਕਰਨਾ ਤਾਂ ਇਹ ਬਹੁਤ ਸੋਹਣੀਆਂ ਚੀਜ਼ਾਂ ਗੀਆਂ, ਬਹੁਤ ਵਧੀਆ, ਕਿਉਂਕਿ ਇਹਦਾ ਟ੍ਰੈਂਡ ਹੈ ਜੀ ਹੁਣ ਕਰੈਸ਼ ਟਿਸ਼ੂ ਦਾ। ਤੇ ਤੁਸੀਂ, ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਜੀ, ਜਿਹੜਾ ਵੀ ਤੁਹਾਨੂੰ ਕੱਟ ਪੀਸ ਦਿਖਾਵਾਂਗੇ ਉਹਦਾ ਨਾਲ ਦੀ ਨਾਲ ਅਸੀਂ ਦੱਸਾਂਗੇ ਵੀ ਆਹ ਇੰਨੇ ਮੀਟਰ ਹੈ। ਪਲੀਜ਼ ਤੁਸੀਂ ਜਦੋਂ ਵੀਡੀਓ ਦੇਖਦੇ ਧਿਆਨ ਨਾਲ ਦੇਖ ਸੁਣ ਲਿਓ ਤੇ ਦੱਸ, ਕਿਉਂਕਿ ਰੰਗਾਂ 'ਚ ਥੋੜ੍ਹਾ ਫਰਕ ਹੁੰਦਾ ਜੀ ਇਹਨਾਂ ਦੇ, ਤਾਂ ਤੁਸੀਂ ਜ਼ਰੂਰ ਦੱਸ ਦਿਆ ਕਰੋ ਵੀ ਉਹ ਤੁਸੀਂ ਚਾਰ ਮੀਟਰ ਦਾ ਬੋਲਿਆ ਜਾਂ ਸਵਾ ਚਾਰ ਦਾ ਬੋਲਿਆ। ਪਲੀਜ਼ ਨਾਲ ਮੈਂਸ਼ਨ ਜ਼ਰੂਰ ਕਰ ਦਿਆ ਕਰੋ, ਫਿਰ ਸਾਨੂੰ ਭਾਲਣ 'ਚ ਆਸਾਨੀ ਹੋ ਜਾਂਦੀ ਹੈ। ਕੱਟ ਪੀਸਾਂ ਦੇ ਵਿੱਚੋਂ ਕੱਟ ਪੀਸ ਭਾਲਣੇ ਬਹੁਤ ਔਖੇ ਹੈ ਜੀ, ਪਤਾ ਹੀ ਲੱਗਦਾ ਜੀ ਵੀ ਕਿਹੜੇ ਮੰਗੇ ਉਹਨਾਂ ਨੇ ਚਾਰ ਵਾਲੇ। ਪਰ ਇਹਨਾਂ ਦੇ ਸਾਰਿਆਂ ਤੇ ਜਿਹੜੇ ਪਹਿਲਾਂ ਕੱਟ ਪੀਸ ਆਏ ਸੀ ਉਹਨਾਂ ਤੇ ਲਿਖਿਆ ਨਹੀਂ ਸੀ, ਇਹਨਾਂ ਤੇ ਲਿਖਿਆ ਹੋਇਆ ਜੀ ਸਾਰਾ ਵੀ ਕਿੰਨੇ ਕਿੰਨੇ ਕੱਟ ਪੀਸ ਆਏ। ਆਹ ਕੱਟ ਪੀਸ ਜੀ ਸਵਾ ਚਾਰ ਦਾ ਆ ਜੀ, ਸਵਾ ਚਾਰ ਦਾ ਕੱਟ ਪੀਸ ਹੈ, ਸਿਰਫ ਦੋ ਸੌ ਰੁਪਏ ਦਾ ਜੀ। ਸ਼ਿਪਿੰਗ ਅਲੱਗ ਹੋਊਗੀ ਜੀ। ਇਹ ਤਾਂ ਮੈਨੂੰ ਲੱਗਦਾ ਦੋ ਪੀਸ ਚੜ੍ਹ ਜਾਣ ਉਹਦੇ ਤੇ ਅੱਧਾ ਕਿਲੋ ਦੇ ਵੀ, ਕਿਉਂਕਿ ਹੌਲੀ ਲੱਗ ਰਹੀ ਹੈ ਜੀ, ਬਾਕੀ ਵੇਟ ਕਰਕੇ ਪਤਾ ਲੱਗਦਾ। ਪੀ ਸਵਾ ਚਾਰ ਦਾ ਕੱਟ ਪੀਸ ਹੈ ਜੀ, ਸਿਰਫ ਤੇ ਸਿਰਫ ਦੋ ਸੌ ਦਾ। ਸਾਰੇ ਕੱਟ ਪੀਸ ਦੋ ਦੋ ਸੌ ਚ ਰਹਿਣਗੇ ਜੀ ਅੱਜ ਵਾਲੇ, ਓਨਲੀ ਦੋ ਸੌ ਰੁਪਈਆ। ਇਹ ਸਵਾ ਚਾਰ ਹੈ ਜੀ, ਇੱਕ ਇਹਦੇ ਨਾਲ ਦਾ ਸੀ ਕੱਟ ਪੀਸ, ਇਹ ਹੈ ਜੀ ਸਾਢੇ ਚਾਰ, ਸੇਮ ਕਲਰ, ਸ਼ਾਈਨਿੰਗ ਆ ਰਹੀ ਹੈ ਪੁੱਤਰ, ਸ਼ਾਈਨਿੰਗ ਹੈ ਇਹਦੇ ਵਿੱਚ ਬਹੁਤ ਵਧੀਆ ਸ਼ਾਈਨ, ਵਧੀਆ ਕੱਪੜਾ ਹੈ ਵਰਕ ਵਾਲਾ। ਕੱਢ ਕੁੱਢ ਕੇ ਤੁਹਾਨੂੰ ਪਤਾ ਹੀ ਹੈ ਬੀਬੀਆਂ ਕਿੰਨਾ ਸੋਹਣਾ ਬਣਾ ਲੈਂਦੀਆਂ ਜੀ। ਪੀਸ ਸਾਰਿਆਂ ਦੀ ਕੀਮਤ ਰਹੂਗੀ ਜੀ ਸਿਰਫ ਦੋ ਸੌ ਰੁਪਈਆ। ਕੋਈ ਸਵਾ ਚਾਰ ਦਾ, ਕੋਈ ਚਾਰ ਦਾ, ਕੋਈ ਸਾਢੇ ਚਾਰ ਦਾ, ਜਿਹੜਾ ਮਰਜ਼ੀ ਲਓ ਤੇ ਕੀਮਤ ਰਹੂਗੀ ਜੀ ਦੋ ਸੌ ਰੁਪਈਆ ਇੱਕ ਪੀਸ ਦੀ। ਇਹ ਕੱਟ ਪੀਸਾਂ ਚਾਹੀਏ ਆਪਣੇ ਕੋਲੇ। ਆ ਦੇਖੋ ਜੀ, ਇਹਦੀ ਕੀਮਤ ਹੈ ਜੀ ਦੋ ਸੌ ਰੁਪਈਆ, ਚਾਰ ਮੀਟਰ ਹੈ ਜੀ ਇਹ। ਇਹ ਆਪਣੇ ਕੋਲ ਅੱਜ ਨਵੇਂ ਕੱਟ ਪੀਸ ਆਏ ਆ, ਬਹੁਤ ਸੋਹਣੇ ਕੱਟ ਪੀਸ ਹੈ ਜੀ। ਆਹ ਕੱਟ ਪੀਸ ਵੀ ਚਾਰ ਮੀਟਰ ਦਾ ਜੀ, ਓਨਲੀ ਦੋ ਸੌ ਰੁਪਏ ਦਾ। ਸਾਰਿਆਂ ਦੇ ਵਿੱਚ ਸ਼ਾਈਨਿੰਗ ਹੈ, ਨਜਾਇਜ਼ ਸ਼ਾਈਨਿੰਗ ਨਹੀਂ ਜੀ, ਹਲਕੀ ਜਿਹੀ ਸ਼ਾਈਨਿੰਗ ਹੈ, ਯਾਨੀ ਕਿ ਸੋਹਣੀ ਲੱਗਦੀ ਹੈ ਇੰਨੀ ਕੁ ਸ਼ਾਈਨਿੰਗ ਤਾਂ। ਪਤਾ ਲੱਗ ਰਿਹਾ ਬੇਟੇ ਸ਼ਾਈਨਿੰਗ ਦਾ?
ਹਾਂਜੀ, ਇਹ ਹੈ ਜੀ ਚਾਰ ਮੀਟਰ। ਪਲੀਜ਼ ਨਾਲ ਮੈਂਸ਼ਨ ਕਰ ਦਿਆ ਕਰੋ ਵੀ ਇੰਨੇ ਮੀਟਰ ਸੀਗਾ ਉਹ, ਕਿਉਂਕਿ ਅਸੀਂ ਵੀ ਉਲਝ ਜਾਂਦੇ ਹਾਂ, ਕੋਈ ਗਲਤ ਚੀਜ਼ ਵਗ ਜੇ ਫਿਰ ਅਗਲਾ ਮਨ ਦੁਖੀ ਹੁੰਦਾ ਜੀ। ਆਹ ਲਓ ਜੀ, ਆ ਗਿਆ ਜੀ ਚਾਰ ਮੀਟਰ। ਆਹ ਦੇਖੋ ਜੀ, ਕਿੰਨੀ ਸੋਹਣੀ ਸ਼ਾਈਨਿੰਗ ਪੈ ਰਹੀ ਹੈ ਤੇ ਜਿਵੇਂ ਸੱਪ ਦੀ ਕੰਜ ਜੀ ਹੁੰਦੀ ਹੈ ਜੀ, ਐਂ ਜਿਹੀ ਸ਼ਾਈਨਿੰਗ ਪੈ ਰਹੀ ਹੈ। ਕਰੈਸ਼ ਟਿਸ਼ੂ ਦਾ ਇਹ ਕੱਪੜਾ ਜੀ ਵਧੀਆ, ਸਿਰਫ ਦੋ ਸੌ ਰੁਪਏ ਦਾ ਇੱਕ ਪੀਸ ਰਹੂਗਾ ਜੀ, ਜਿਹੜਾ ਮਰਜ਼ੀ ਲੈ ਲਿਓ, ਓਨਲੀ ਦੋ ਸੌ ਰੁਪਈਆ। ਆ ਗਿਆ ਜੀ ਪਰਪਲ ਕਲਰ ਸਾਢੇ ਚਾਰ ਮੀਟਰ, ਸਿਰਫ ਦੋ ਸੌ ਦਾ ਇਹ ਵੀ। ਕੀਮਤ ਸੇਮ ਹੈ ਸਾਰਿਆਂ ਦੀ, ਕੋਈ ਸਵਾ ਚਾਰ ਆ, ਚਾਰ ਆ, ਸਾਢੇ ਚਾਰ ਆ। ਹਾਂ, ਸਾਢੇ ਚਾਰ ਤੱਕ ਦੋ ਪੀਸ ਹੀ ਹੋਣਗੇ, ਸਵਾ ਕੁ ਚਾਰ ਜਾਂ ਚਾਰ ਹੀ ਹੈ ਜੀ। ਇਹ ਵੀ ਦੋ ਸੌ ਰੁਪਏ ਦਾ ਜੀ। ਆ ਗਿਆ ਜੀ ਚਾਰ ਮੀਟਰ। ਆ ਲਓ ਜੀ, ਇਹ ਇਦਾਂ ਦੀ ਕਲਰ ਹੈ ਜੀ, ਪਿਸਤਾ ਸ਼ੇਡ ਜਿਹਾ, ਚਾਰ ਮੀਟਰ ਹੈ ਜੀ, ਓਨਲੀ ਦੋ ਸੌ ਰੁਪਈਆ। ਆ ਗਿਆ ਜੀ ਪੌਣੇ ਪੰਜ ਪਰਪਲ, ਇਹ ਵੀ ਦੋ ਸੌ ਦਾ ਜੀ। ਲਓ ਜੀ, ਇਹ ਆ ਗਿਆ ਜੀ ਪੌਣੇ ਪੰਜ ਦੋ ਸੌ ਦਾ। ਆਹ ਪੀਸ ਆ ਗਿਆ। ਇਹ ਪੀਸ ਜਿਹੜੇ ਹੁਣ ਆਉਣਗੇ ਜੀ ਤਿੰਨ ਚਾਰ ਇਕੱਠੇ, ਇਹ ਸੇਮ ਰੰਗ ਹੈ ਜੀ, ਕਿਸੇ ਨੇ ਇਕੱਠੇ ਲੈਣੇ ਹੋਣ ਤਾਂਹੀਓ ਅਸੀਂ ਇੱਕੋ ਜਿਹੇ ਕਰ ਕਰ ਧਰੇ ਆ। ਆ ਗਿਆ ਜੀ ਸਵਾ ਚਾਰ। ਹਾਂ ਲਓ ਜੀ, ਹਲਕੀ ਸ਼ਾਈਨਿੰਗ ਇਹਦੇ ਵਿੱਚ, ਬਹੁਤ ਵਧੀਆ ਸ਼ਾਈਨਿੰਗ ਇਹਦੀ ਕੱਪੜੇ ਦੇ ਵਿੱਚ ਹੈ ਜੀ, ਕੋਈ ਲਹਿਣ ਵਾਲੀ ਨਹੀਂ ਹੈਗੀ। ਵਿੱਚ ਬੀਬੀਆਂ ਦੇ ਮੈਸੇਜ ਆਏ ਸੀ ਵੀ ਇਹ ਸ਼ਾਈਨਿੰਗ ਲਹਿੰਦੀ ਤਾਂ ਨਹੀਂ, ਨਹੀਂ ਲਹਿੰਦੀ ਵੀਰੇ, ਧਾਗੇ 'ਚ ਸ਼ਾਈਨਿੰਗ ਹੈ। ਇਹ ਆ ਗਿਆ ਜੀ ਸਵਾ ਚਾਰ। ਇਹ ਚਾਰ ਪੀਸ ਨੇ ਸ਼ਾਇਦ ਇੱਕੋ ਜਿਹੇ ਜੀ, ਜਾਣੀ ਕਿ ਇੱਕੋ ਕਲਰ ਹੈ। ਆ ਵੀ ਸਵਾ ਚਾਰ ਹੈ ਜੀ, ਸੇਮ ਕਲਰ ਹੈ ਜੀ ਜਿਹੜਾ ਟੱਪ ਕੇ ਗਿਆ। ਆ ਵੀ ਸਵਾ ਚਾਰ ਹੈ ਜੀ, ਇਹ ਤਾਂ ਮੋਸਟਲੀ ਸਵਾ ਚਾਰ ਚਾਰ ਦੇ ਆ ਰਹੇ ਆ। ਆ ਲਓ ਜੀ, ਬਹੁਤ ਵਧੀਆ ਸ਼ਾਈਨਿੰਗ ਇਹਦੇ ਵਿੱਚ, ਕਰੈਸ਼ ਟਿਸ਼ੂ ਦੇ ਇਹ ਪੀਸ ਹੈ ਜੀ। ਪੀਸ ਦੀ ਕੀਮਤ ਹੈ ਜੀ ਦੋ ਸੌ ਰੁਪਈਆ, ਇੱਕ ਪੀਸ ਦੋ ਸੌ ਰੁਪਏ 'ਚ। ਆਹ ਸਾਢੇ ਚਾਰ ਹੈ ਜੀ, ਆਹ ਵਾਲਾ ਸਾਢੇ ਚਾਰ ਹੈ ਜੀ। ਕੀਮਤ ਸਾਰਿਆਂ ਦੀ ਸੇਮ ਹੈ ਜੀ, ਦੋ ਸੌ ਰੁਪਈਆ। ਆਹ ਸਾਢੇ ਚਾਰ ਹੈ ਜੀ ਪਰਪਲ, ਇਹ ਸਾਢੇ ਚਾਰ ਹੈ ਜੀ, ਓਨਲੀ ਦੋ ਸੌ ਰੁਪਈਆ। ਇਹਦਾ ਪਣਾ ਜੀ ਪੰਤਾਲੀ ਇੰਚ ਆ, ਚੌੜਾਈ ਇਹਦੀ ਪਨੇ ਦੀ ਪੰਤਾਲੀ ਇੰਚ ਹੈ। ਆ ਗਿਆ ਜੀ ਸਵਾ ਚਾਰ, ਸਵਾ ਚਾਰ ਦਾ ਇਹ ਆ ਗਿਆ ਜੀ, ਤੇ ਇਹਦੇ ਨਾਲ ਇਹਦੇ ਨਾਲ ਦਾ ਵੀ ਸਵਾ ਚਾਰ ਹੈ ਜੀ। ਇਹ ਦੋ ਪੀਸ ਹੈ ਜੀ ਸਵਾ ਚਾਰ ਚਾਰ ਦੇ। ਆਹ ਸਵਾ ਚਾਰ ਆ ਗਿਆ ਜੀ ਪਰਪਲ। ਕੀਮਤ ਸਾਰਿਆਂ ਦੀ ਸੇਮ ਹੈ ਜੀ, ਦੋ ਸੌ ਰੁਪਈਆ। ਇਹ ਵੀ ਸਵਾ ਚਾਰ ਹੈ ਜੀ। ਆਹ ਵੀ ਸਵਾ ਚਾਰ ਹੈ ਜੀ। ਤੁਸੀਂ ਮਹਿੰਦੀ ਮੁੰਦੀ ਲਈ ਤਿਆਰ ਕਰਨਾ, ਸਵਾ ਚਾਰ ਇਹਨਾਂ ਤੇ ਲਿਖਿਆ ਹੈ। ਕਰੈਸ਼ ਟਿਸ਼ੂ ਦੇ ਪੀਸ ਹੈ ਜੀ ਇਹ। ਆਹ ਵਾਲਾ ਵੀ ਸਵਾ ਚਾਰ ਹੈ ਜੀ। ਇਹ ਲਾਸਟ ਪੀਸ ਆਪਣਾ। ਆ ਲਓ ਜੀ, ਇਹ ਵਾਲਾ ਵੀ ਸਵਾ ਚਾਰ ਹੈ। ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਭੇਜੋ, ਤੇ ਨਾਲ ਤੁਸੀਂ ਪਲੀਜ਼ ਜਦੋਂ ਵੀਡੀਓ ਦੇਖਦੇ ਨਾ, ਐਂ ਦੇਖ ਲਿਓ ਵੀ ਉੱਤੇ ਸਵਾ ਚਾਰ ਲਿਖਿਆ ਜਾਂ ਚਾਰ ਲਿਖਿਆ, ਫਿਰ ਸਾਨੂੰ ਭਾਲਣ ਦੇ ਵਿੱਚ ਬੜੀ ਆਸਾਨੀ ਹੁੰਦੀ ਹੈ, ਨਹੀਂ ਪੀਸਾਂ 'ਚ ਬੜਾ ਔਖਾ ਹੋ ਜਾਂਦਾ। ਸੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਲੱਗਦੀਆਂ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਬਿਲਕੁਲ ਨਹੀਂ ਭੁੱਲਣਾ, ਤੇ ਸਾਡੀ ਸਪੋਰਟ ਇਦਾਂ ਹੀ ਕਰਦੇ ਰਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।